ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਹਾਂ ਗੁਰਦੁਆਰਾ ਸਾਹਿਬ ਯੂਬਾ ਸਿਟੀ, ਜਿੱਥੇ 46ਵਾਂ ਮਹਾਨ ਨਗਰ ਕੀਰਤਨ ਸੱਜਣ ਜਾ ਰਿਹਾ ਨਵੰਬਰ 2 ਨੂੰ। ਤਿਆਰੀਆਂ ਮੁਕੰਮਲ ਨੇ। ਸੰਗਤ ਵਾਸਤੇ ਤਰ੍ਹਾਂ ਤਰ੍ਹਾਂ ਦੇ ਪਕਵਾਨ ਜਿਹੜੇ ਆ ਉਹ ਚੱਲ ਰਹੇ ਆ ਤੇ ਅਸੀਂ ਖੜੇ ਹਾਂ ਇੱਥੇ ਲੰਗਰ ਹਾਲ ਦੇ ਵਿੱਚ। ਬਹੁਤ ਵੱਡੀ ਪੱਧਰ ਤੇ ਜਿਹੜਾ ਲੰਗਰ ਤਿਆਰ ਹੋ ਰਿਹਾ। ਸਭ ਤੋਂ ਤਾਂ ਪਹਿਲਾਂ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜਾ ਲੰਗਰ ਚੱਲ ਰਿਹਾ, ਇਹ ਕਿਹੜੀ ਸੰਗਤ ਵੱਲੋਂ ਹੁੰਦਾ ਜੀ?
ਇਹ ਬਸ ਸੇਵਾਦਾਰਾਂ ਵੱਲੋਂ ਹੀ ਆ ਜੀ,
ਲੋਕਲ Yuba City.
Local Yuba City ਗੁਰੂ ਘਰ ਦੀ ਸੇਵਾਦਾਰਾਂ ਵੱਲੋਂ।
ਆਪਣਾ ਪੂਰਾ ਨਾਮ ਕੀ ਹੈ ਤੇ ਇਹ ਜਿਹੜੀ ਸੰਗਤ ਹੈ ਇਹਨੂੰ ਕਿਸ ਤਰ੍ਹਾਂ ਜਿਹੜੀ ਇਹ ਤਿਆਰੀ ਕਰਦੀ ਹੈਗੀ ਹੈ?
ਇਹ ਮੇਰਾ ਨਾਮ ਜਸਵੀਰ ਸਿੰਘ ਧਾਮੀ। ਸੰਗਤ ਜਿਹੜੀ ਹੈ, ਜਿੱਦਾਂ ਆਪਣੇ ਗਰੁੱਪ ਹੈਗਾ ਚੜ੍ਹਦੀ ਕਲਾ ਯੂਥ ਕਲੱਬ, ਉਹਨਾਂ ਦੇ ਨਾਲ ਸਹਿਯੋਗ ਦੇ ਨਾਲ, ਗੁਰੂ ਘਰ ਦੇ ਸਹਿਯੋਗ ਨਾਲ, ਸੰਗਤ ਦੇ ਸਹਿਯੋਗ ਨਾਲ ਲੰਗਰ ਚੱਲ ਰਿਹਾ ਹੈ।
ਜਿਸ ਤਰ੍ਹਾਂ ਇਸ ਵਾਰ 46ਵਾਂ ਨਗਰ ਕੀਰਤਨ ਜਿਹੜਾ ਆ ਉਹ ਸਜਣ ਜਾ ਰਿਹਾ ਤੇ ਇਹਦੀਆਂ ਤਿਆਰੀਆਂ ਹੁੰਦੀਆਂ ਲੰਗਰ ਦੀਆਂ, ਇਹ ਕਦੋਂ ਤੋਂ ਸ਼ੁਰੂ ਕਰ ਦਿੰਦੇ ਹੋ ਤੁਸੀਂ?
ਇਹ ਜੀ 2 ਕੁ ਵੀਕਾਂ ਪਹਿਲਾਂ ਜਿੱਦਾਂ ਹਰੇਕ ਨਗਰ ਕੀਰਤਨ ਤੋਂ ਸ਼ੁਰੂ ਕਰ ਦਈਦੀਆਂ ਆ ਤੇ ਬਾਕੀ ਸੰਗਤ ਦਾ ਮਹਾਰਾਜ ਦੇ ਬਹੁਤ ਪ੍ਰਭਾਵ ਹੈਗਾ ਆ। ਬਾਕੀ ਸੰਗਤਾਂ ਦੇ ਅੱਗੇ ਬੇਨਤੀ ਇਹ ਹੀ ਆ ਕਿ ਹੁੰਮ ਹੁਮਾ ਕੇ ਪਹੁੰਚੋ, ਗੁਰੂ ਦੀਆਂ ਰੌਣਕਾਂ ਨੂੰ ਵਧਾਓ ਤੇ ਆਣ ਕੇ ਸੇਵਾ ਲੁੱਟੋ।